ਪ੍ਰੋਸੈਸ ਕਾਫੀ ਲੰਬੀ ਹੈ, ਜੂਨ ਤੋਂ ਸਟਾਰਟ ਹੋ ਜਾਂਦੀ ਹੈ ਜੀ ਇਹ। ਪਹਿਲਾਂ ਡਿਸਟ੍ਰਿਕਟ ਤੇ ਸਿਲੈਕਸ਼ਨ ਹੁੰਦੀ ਹੈ ਜੀ, ਡਿਸਟ੍ਰਿਕਟ ਬਾਅਦ ਫਿਰ ਸਟੇਟ ਸਿਲੈਕਸ਼ਨ ਹੁੰਦੀ ਹੈ, ਸਟੇਟ ਤੋਂ ਬਾਅਦ ਫਿਰ ਨੈਸ਼ਨਲ ਤੇ ਸਿਲੈਕਸ਼ਨ ਹੁੰਦੀ ਹੈ ਜੀ, ਫਿਰ ਇਹ ਲਿਸਟ ਆਊਟ ਹੁੰਦੀ ਹੈ ਜਿਹੜੇ ਪ੍ਰਾਈਜ਼ ਮਿਲਦਾ ਨੈਸ਼ਨਲ ਲੈਵਲ ਤੇ ਮਿਲਦਾ ਜੀ, ਜਿਹਦੇ ਲਈ ਮੈਨੂੰ ਨੋਮੀਨੇਟ ਕੀਤਾ ਗਿਆ। ਇਸ ਤੋਂ ਇਲਾਵਾ ਵੀ ਮੈਨੂੰ ਬਹੁਤ ਸਾਰੇ ਅਵਾਰਡ ਦਿੱਤੇ ਨੇ ਡਿਪਾਰਟਮੈਂਟ ਨੇ।
ਤੇ ਇੱਥੇ ਆ ਕੇ ਮੈਨੂੰ ਪਤਾ ਲੱਗਿਆ ਕਿ ਵੀ ਗਵਰਨਮੈਂਟ ਸਕੂਲ ਇੰਨੇ ਸੋਹਣੇ ਵੀ ਹੋ ਸਕਦੇ ਆ, ਹਨਾ, ਇੰਨੀਆਂ ਚੀਜ਼ਾਂ ਵੀ ਹੋ ਸਕਦੀਆਂ ਗਵਰਨਮੈਂਟ ਸਕੂਲਸ ਦੇ ਵਿੱਚ। ਇੱਥੇ ਪ੍ਰੋਪਰ ਡਰੈਸਿੰਗ ਸੈਂਸ ਦੇ ਵਿੱਚ ਬੱਚੇ ਆਉਂਦੇ ਆ, ਟਾਈ, ਬੈਲਟ, ਐਵਰੀਥਿੰਗ, ਤੇ ਹਾਊਸ ਵਾਈਜ਼ ਵੀ ਡਰੈਸਿਸ ਹੈਗੀਆਂ ਬੱਚਿਆਂ ਦੀਆਂ।
ਜਦੋਂ ਤੁਸੀਂ ਇਸ ਰਮ ਜਾਂ ਸੁਰਤੀ ਤੁਹਾਡੀ ਇੱਕ ਪਾਸੇ ਹੋਵੇ ਤਾਂ ਪਰਮਾਤਮਾ ਤੁਹਾਨੂੰ ਆਪਣੇ ਆਪ ਨਵੇਂ ਨਵੇਂ ਆਈਡੀਆ ਦਿੰਦਾ ਹੈ।
ਬੁੱਕ ਕੱਲੀਆਂ ਬੁੱਕਸ ਵਿੱਚੋਂ ਨਹੀਂ ਪੜ੍ਹਾਈ ਕਰਵਾਉਂਦੇ, ਅਸੀਂ ਐਕਟੀਵਿਟੀਜ਼ ਦੇ ਨਾਲ ਪੜ੍ਹਾਈ ਕਰਵਾਉਂਦੇ ਹਾਂ। ਜਿਵੇਂ ਤੁਸੀਂ ਦੇਖਿਆ ਮੈਥ ਪਾਰਕ ਹੈਗਾ, ਆਪਣਾ ਸੁੰਦਰ ਲਿਖਾਈ ਪਾਰਕ ਹੈ, ਹਨਾ, I T park ਤੁਸੀਂ ਦੇਖ ਰਹੇ ਹੋ। ਇਹਨਾਂ ਚੀਜ਼ਾਂ ਵਿੱਚ ਦੇਖਦੇ ਨੇ, ਇਹਨਾਂ ਚੀਜ਼ਾਂ ਵਿੱਚ ਖੇਡਦੇ ਨੇ, ਤਾਂ ਆਪਣੇ ਆਪ ਉਹਨਾਂ ਦਾ ਇੰਟਰਸਟ ਪੈਦਾ ਹੁੰਦਾ ਵੀ ਆਹ ਚੀਜ਼ਾਂ ਕੀ ਨੇ, ਅਸੀਂ ਇਹਨਾਂ ਨੂੰ ਹੋਰ ਡੀਪਲੀ ਪੁੱਛੀਏ, ਹਨਾ।
ਔਰ ਬੇਸਿਕਲੀ ਜਿਹੜਾ ਬੱਚਿਆਂ ਨੂੰ ਐਕਟੀਵਿਟੀ ਥਰੂ ਪੜ੍ਹਾਇਆ ਜਾ ਰਿਹਾ, ਜਿਹੜਾ ਕਿ ਬੱਚਿਆਂ ਦਾ ਸਿੱਖਣਾ ਸਥਾਈ ਹੋ ਰਿਹਾ।
ਜਿਹੜੀਆਂ ਪੂਰੇ ਇੰਡੀਆ 'ਚ ਵੀ ਨਹੀਂ ਹੈ, ਚਾਹੇ ਮੋਬਾਈਲ ਲਾਇਬ੍ਰੇਰੀ ਹੈ ਜਾਂ ਮੇਰੀ ਵੇਸਟ ਮਟੀਰੀਅਲ ਮੈਥ ਪਾਰਕ ਹੈ ਜਾਂ ਜੂਨੀਅਰ ਰੈੱਡ ਕਰਾਸ ਹੈ ਜਿਹੜਾ ਪ੍ਰਾਇਮਰੀ ਲੈਵਲ ਤੇ ਆ, ਇਹ ਜਿਹੜੀਆਂ ਹੈਗੀਆਂ ਕੋਈ ਵੀ ਨਹੀਂ ਹੈ ਇਸ ਤਰ੍ਹਾਂ ਦਾ।
ਤੁਹਾਡਾ ਔਰ ਕਿਹੜੇ ਸਕੂਲ 'ਚ ਤੁਸੀਂ ਪੜ੍ਹਾਉਂਦੇ ਹੋ ਜੀ?
ਮੇਰਾ ਨਾਮ ਨਰਿੰਦਰ ਸਿੰਘ ਹੈ ਜੀ। ਮੈਂ as a head teacher Government Primary Smart School Jandiali 'ਚ ਟੀਚ ਕਰਦਾ।
ਸਰ, ਕਿਹੜਾ ਅਵਾਰਡ ਹੈ ਜਿਹਦੇ ਲਈ ਤੁਹਾਨੂੰ ਨੋਮੀਨੇਟ ਕੀਤਾ ਗਿਆ ਵਾ ਤੇ ਉਸ ਤੋਂ ਪਹਿਲਾਂ ਕਿਹੜੇ ਕਿਹੜੇ ਅਵਾਰਡ?
ਇਹ ਰਾਸ਼ਟਰਪਤੀ ਅਵਾਰਡ ਹੈ ਜਿਹਨੂੰ ਅਸੀਂ ਕਹਿੰਦੇ ਹਾਂ ਜੀ, ਨੈਸ਼ਨਲ ਲੈਵਲ ਤੇ ਮਿਲਦਾ ਜੀ, ਜਿਹਦੇ ਲਈ ਮੈਨੂੰ ਨੋਮੀਨੇਟ ਕੀਤਾ ਗਿਆ। ਇਸ ਤੋਂ ਇਲਾਵਾ ਵੀ ਮੈਨੂੰ ਬਹੁਤ ਸਾਰੇ ਅਵਾਰਡ ਦਿੱਤੇ ਨੇ ਡਿਪਾਰਟਮੈਂਟ ਨੇ ਜਾਂ ਡਿਪਾਰਟਮੈਂਟ ਇਲਾਵਾ ਅਲੱਗ ਅਲੱਗ ਸੰਸਥਾਵਾਂ ਨੇ ਜੀ, ਚਾਹੇ ਉਹ ਡੀ ਸੀ ਸਾਹਿਬ ਵੱਲੋਂ ਹੈ ਜਾਂ ਸੈਕਟਰੀ ਸਾਹਿਬ ਵੱਲੋਂ ਹੈ ਜਾਂ ਡਿਪਾਰਟਮੈਂਟ ਵੱਲੋਂ ਹੈ। ਆ ਰੀਸੈਂਟਲੀ ਹੁਣੀ ਮਾਣਯੋਗ ਸਿੱਖਿਆ ਮੰਤਰੀ ਜੀ ਨੇ ਬੈਸਟ ਸਕੂਲ ਦਾ ਦਿੱਤਾ ਸੀ ਮਾਰਚ ਵਿੱਚ ਢਾਈ ਲੱਖ ਕੈਸ਼ ਪ੍ਰਾਈਜ਼ ਦੇ ਨਾਲ। ਉਸ ਤੋਂ ਬਾਅਦ ਅੱਜ ਇਹ।
ਸਰ, ਕਿਸ ਤਰ੍ਹਾਂ ਇਸ ਅਵਾਰਡ ਲਈ ਤੁਹਾਡੀ ਚੋਣ ਹੋਈ, ਰਾਸ਼ਟਰੀ ਅਵਾਰਡ, ਕਿਉਂਕਿ ਕਹਿੰਦੇ ਕਾਫੀ ਵੱਡਾ ਜਿਹੜਾ ਅਵਾਰਡ?
ਪ੍ਰੋਸੈਸ ਕਾਫੀ ਲੰਬੀ ਹੈ, ਜੂਨ ਤੋਂ ਸਟਾਰਟ ਹੋ ਜਾਂਦੀ ਹੈ ਜੀ ਇਹ। ਪਹਿਲਾਂ ਡਿਸਟ੍ਰਿਕਟ ਤੇ ਸਿਲੈਕਸ਼ਨ ਹੁੰਦੀ ਹੈ ਜੀ, ਡਿਸਟ੍ਰਿਕਟ ਬਾਅਦ ਫਿਰ ਸਟੇਟ ਸਿਲੈਕਸ਼ਨ ਹੁੰਦੀ ਹੈ, ਸਟੇਟ ਤੋਂ ਬਾਅਦ ਫਿਰ ਨੈਸ਼ਨਲ ਤੇ ਸਿਲੈਕਸ਼ਨ ਹੁੰਦੀ ਹੈ ਜੀ, ਫਿਰ ਇਹ ਲਿਸਟ ਆਊਟ ਹੁੰਦੀ ਹੈ ਜਿਹੜੇ ਪ੍ਰਾਈਜ਼ ਮਿਲਦੇ ਹੈ।
ਸਰ, ਸਕੂਲ ਦੇ ਵਿੱਚ ਕਈ ਤਰ੍ਹਾਂ ਦੀਆਂ ਪਾਰਕਾਂ ਬਣਾਈਆਂ ਗਈਆਂ ਨੇ, ਕਿਸ ਤਰ੍ਹਾਂ ਦਿਮਾਗ ਦੇ ਵਿੱਚ ਆਇਆ, ਕਦੋਂ ਜਿਹੜੀ ਹੈ ਤੁਹਾਡੇ ਅ, ਇਸ ਦੀ ਜਿਹੜੀ ਸ਼ੁਰੂਆਤ ਹੋਈ ਪੜ੍ਹਾਈ ਨੂੰ?
ਦੋ ਚੀਜ਼ਾਂ ਨੇ ਜੀ। ਦੇਖੋ, ਕਹਿੰਦੇ ਆ ਜੀ ਜਾਂ ਤਾਂ ਤੁਸੀਂ ਕਿਸੇ 'ਚ ਰਮਜੋ ਜਾਂ ਕਿਸੇ ਨੂੰ ਆਪਣੇ ਰੰਗ 'ਚ ਰੰਗ ਲਓ, ਹੈ ਨਾ। ਤਾਂ ਮੈਂ ਸਕੂਲ 'ਚ ਜਦੋਂ ਆਇਆ ਸੀ, ਇਹਦੇ ਹਾਲਾਤ ਦੇਖ ਕੇ ਮੈਂ ਆਪਣੇ ਆਪ ਨਾਲ ਵਾਅਦਾ ਕੀਤਾ ਸੀ ਵੀ ਇਹਨੂੰ ਇੱਕ ਅਲੱਗ ਬਣਾਉਣਾ ਹੈਗਾ। ਜਦੋਂ ਤੁਸੀਂ ਇਸ ਰਮ ਜਾਂ ਸੁਰਤੀ ਤੁਹਾਡੀ ਇੱਕ ਪਾਸੇ ਹੋਵੇ ਤਾਂ ਪਰਮਾਤਮਾ ਤੁਹਾਨੂੰ ਆਪਣੇ ਆਪ ਨਵੇਂ ਨਵੇਂ ਆਈਡੀਆ ਦਿੰਦਾ ਹੈ ਜੀ। ਤਾਂ ਨਵੇਂ ਆਈਡੀਆ ਆਉਂਦੇ, ਮੈਂ ਉਹਨੂੰ ਬਣਾਉਂਦਾ ਤੇ ਅੱਜ ਮਿਹਰ ਕਿ ਅਲੱਗ-ਅਲੱਗ ਚੀਜ਼ਾਂ ਅਜਿਹੀਆਂ ਨੇ ਜਿਹੜੀਆਂ ਪੂਰੇ ਇੰਡੀਆ 'ਚ ਵੀ ਨਹੀਂ ਹੈ, ਚਾਹੇ ਮੋਬਾਈਲ ਲਾਇਬ੍ਰੇਰੀ ਹੈ ਜਾਂ ਮੇਰੀ ਵੇਸਟ ਮਟੀਰੀਅਲ ਮੈਥ ਪਾਰਕ ਹੈ ਜਾਂ ਜੂਨੀਅਰ ਰੈੱਡ ਕਰਾਸ ਹੈ ਜਿਹੜਾ ਪ੍ਰਾਇਮਰੀ ਲੈਵਲ ਤੇ ਆ, ਇਹ ਜਿਹੜੀਆਂ ਹੈਗੀਆਂ ਕੋਈ ਵੀ ਨਹੀਂ ਹੈ ਇਸ ਤਰ੍ਹਾਂ ਦਾ। ਤਾਂ ਉਹ ਮਾਲਕ ਹੈ ਜੀ ਜਿਹੜਾ ਤੁਹਾਨੂੰ ਸਹੀ ਪਾਸੇ ਲਾਉਂਦਾ।
ਸਰ, ਕਿਸ ਦੇ ਨੂੰ ਕਿਸ ਨੂੰ ਸ਼੍ਰੇਅ ਦਿਓਗੇ, ਕਿਉਂਕਿ ਰਾਸ਼ਟਰੀ ਇੱਕ ਬਹੁਤ ਵੱਡਾ ਅਵਾਰਡ ਜਿਹੜਾ?
ਇਹ ਸ਼੍ਰੇਅ ਜੀ ਸਭ ਤੋਂ ਪਹਿਲਾਂ ਤਾਂ ਮੇਰਾ ਸਕੂਲ, ਮੇਰੇ ਬੱਚੇ, ਮੇਰੀ ਟੀਮ, ਮੇਰੇ ਟੀਚਰਸ, ਮੇਰਾ ਪਿੰਡ ਤੇ ਮੇਰਾ ਪਰਿਵਾਰ।
ਇਹ ਸਾਰਿਆਂ ਦਾ ਸਾਂਝਾ ਜੀ, ਕਿਉਂਕਿ ਹਰ ਇੱਕ ਨੇ ਸਪੋਰਟ ਕੀਤਾ, ਹਰ ਇੱਕ ਨੇ ਜਿਹੜਾ ਹੈਗਾ ਮਿਲ ਕੇ ਮੇਰਾ ਸਹਿਯੋਗ ਕੀਤਾ। ਕਦੇ ਵੀ ਮੈਨੂੰ ਨਹੀਂ, ਮੈਂ ਸ਼ਾਮ ਦੇ ਸੱਤ ਵਜੇ ਕਿਸੇ ਨੂੰ ਸੱਦਦਾ ਸੀ, ਸੱਤ ਵਜੇ ਆ ਜਾਂਦਾ ਸੀ।
ਸਰ, ਕਿੰਨ-
ਛੁੱਟੀਆਂ 'ਚ ਬੱਚੇ ਬੁਲਾਉਣ, ਛੁੱਟੀਆਂ 'ਚ ਬੱਚੇ ਆ ਜਾਂਦੇ ਆ ਜੀ।
ਕਿੰਨੇ ਸਮੇਂ ਤੋਂ ਸਰ ਪੜ੍ਹਾ ਰਹੇ ਹੋ ਇੱਥੇ ਤੁਸੀਂ?
ਮੈਂ ਇੱਕ ਸੱਤ ਦੋ ਹਜ਼ਾਰ ਛੇ ਤੋਂ ਇਸ ਸਕੂਲ 'ਚ ਪੜ੍ਹਾ ਰਿਹਾ, ਸਾਢੇ ਉੱਨੀ ਸਾਲ ਦੇ ਲਗਭਗ ਹੋ ਚੁੱਕੇ ਨੇ ਜੀ ਇੱਥੇ।
ਸਰ ਕੀ
ਕਿੱਦਾਂ ਦਾ ਸਹਿਯੋਗ ਰਿਹਾ ਟੀਚਰਾਂ ਦਾ, ਕਿੱਦਾਂ ਦਾ ਸਹਿਯੋਗ ਰਿਹਾ ਤੁਹਾਡੇ ਫੈਮਿਲੀ ਦਾ? ਕਿਉਂਕਿ ਅ, ਲੰਮਾ ਸਮਾਂ ਤੁਸੀਂ ਸਕੂਲ ਦੇ ਵਿੱਚ ਕਹਿੰਦੇ ਬੱਚਿਆਂ ਨੂੰ ਪੜ੍ਹਾਉਂਦੇ ਹੋ ਛੁੱਟੀ ਤੋਂ ਬਾਅਦ ਵੀ।
ਨਹੀਂ, ਦੇਖੋ ਜੀ, ਲੋਕ ਤਾਂ ਤੁਹਾਡੇ ਨਾਲ ਸਹਿਯੋਗ ਕਰਦੇ ਆ ਜੇਕਰ ਉਹਨਾਂ ਨੂੰ ਲੱਗਦਾ ਕਿ ਤੁਸੀਂ ਚੰਗਾ ਕੰਮ ਕਰਦੇ ਹੋ ਤਾਂ। ਨੈਚੁਰਲ ਹੈ ਕਿ ਪਿੰਡ ਵਾਲਿਆਂ ਨੂੰ ਮੇਰਾ ਕੰਮ ਪਸੰਦ ਆਇਆ, ਹਰ ਪੰਚਾਇਤ ਨੇ ਸਕੂਲ ਨੂੰ ਸਪੋਰਟ ਕੀਤਾ, ਪਿੰਡ ਦੇ ਐਨ ਆਰ ਆਈਜ਼ ਨੇ ਜਾਂ ਦੂਜੇ ਪਤਵੰਤੇ ਸੱਜਣ ਨੇ। ਇੱਥੇ ਇਹ ਰਵਾਇਤ ਹੈ ਜੀ, ਕਹਿੰਦੇ ਜਦੋਂ ਮੈਂ ਪਹਿਲੀ ਵਾਰ ਰਿਕੁਐਸਟ ਕੀਤੀ ਸੀ ਕਿ ਪਤਵੰਤੇ ਸੱਜਣ ਆਪ ਲੋਕਾਂ ਨੇ ਖੁਸ਼ੀ ਗਮੀਆਂ ਜਾ ਕੇ ਸਕੂਲ ਲਈ ਡੋਨੇਸ਼ਨ ਮੰਗ ਕੇ ਲੈ ਕੇ ਆਉਂਦੇ, ਤੇ ਉਹ ਆਪਣੀ ਖੁਸ਼ੀ ਨਾਲ ਕਰਦੇ ਆ ਜੀ ਕਿ ਅਸੀਂ ਜਿਹੜਾ ਪੈਸਾ ਸਕੂਲ ਨੂੰ ਦੇਣਾ ਹੈਗਾ, ਚਾਹੇ ਉਹਨਾਂ ਦੇ ਘਰੇ ਕਿਸੇ ਦੀ ਕੋਈ ਸਮੱਸਿਆ ਹੈ ਜਾਂ ਕੋਈ ਚਲਾ ਗਿਆ ਜਾਂ ਕਿਸੇ ਦਾ ਵਿਆਹ ਹੋ ਗਿਆ, ਸਕੂਲ ਨੂੰ ਪੱਕਾ ਡੋਨੇਸ਼ਨ ਮਿਲਦੀ ਹੈ।
ਅ, ਸਰ, ਹੋਰਨਾਂ ਟੀਚਰਾਂ ਨੂੰ ਜਾਂ ਹੋਰ ਸਾਥੀਆਂ ਨੂੰ ਕੀ ਸੁਨੇਹਾ ਜਿਹੜੇ ਬਾਕੀ ਸਕੂਲਾਂ ਦੇ ਵਿੱਚ ਪੜ੍ਹਾਉਂਦੇ ਨੇ? ਕਿਉਂਕਿ ਜਿਸ ਤਰ੍ਹਾਂ ਜਦੋਂ ਅਵਾਰਡ ਮਿਲਦਾ ਤਾਂ ਫਿਰ ਬਾਕੀਆਂ ਨੂੰ ਅਹ, ਮਤਲਬ ਉਤਸ਼ਾਹ ਪ੍ਰੋਤਸਾਹਿਤ ਕਰਨ ਵਾਸਤੇ ਕੀ ਮੈਸੇਜ?
ਨਹੀਂ, ਮੇਰਾ ਸਾਰਾ ਜ਼ਿਲ੍ਹਾ ਕੀ ਮੇਰਾ ਪੰਜਾਬ ਵੀ ਉਤਸ਼ਾਹਿਤ ਆ, ਵੱਖ-ਵੱਖ ਜਗ੍ਹਾ ਤੋਂ ਮੈਨੂੰ ਵਧਾਈਆਂ ਦਿੰਦੇ ਨੇ। ਮੈਂ ਤਾਂ ਇੱਕੋ ਗੱਲ ਕਹਿੰਦਾ ਜੀ ਕਿ ਰੱਬ ਨੇ ਇਸ ਨੋਬਲ ਪ੍ਰੋਫੈਸ਼ਨ ਲਈ ਚੁਣਿਆ ਤੇ ਆਪਾਂ ਇਹਦਾ ਮੁੱਲ ਜ਼ਰੂਰ ਮੋੜਨਾ।
ਠੀਕ ਹੈ।
ਗੋਇਲ ਹੈ।
ਅ, ਸਰ, ਤੁਹਾਡੇ ਸਾਥੀ ਜਿਹੜੇ ਟੀਚਰ ਨੇ ਜਾਂ ਕਹਿ ਦਈਏ ਹੈਡ ਟੀਚਰ, ਉਹਨਾਂ ਨੂੰ ਹੈ ਨਾ ਨੈਸ਼ਨਲ ਅਵਾਰਡ ਲਈ ਜਿਹੜਾ ਚੁਣਿਆ ਗਿਆ, ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ, ਕਿੰਨੀ ਕੁ ਖੁਸ਼ੀ?
ਹਾਂਜੀ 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 ਸਰ, ਬਹੁਤ ਹੀ ਪ੍ਰਾਊਡ ਵਾਲੀ ਗੱਲ ਹੈ ਕਿ ਸਾਡੇ ਨਰਿੰਦਰ ਸਰ ਨੂੰ ਮਿਲ ਰਿਹਾ ਜਿਹੜਾ ਆਪਣਾ ਅਵਾਰਡ ਹੈ, ਨੈਸ਼ਨਲ ਅਵਾਰਡ। ਇਹ ਪੰਜਾਬ 'ਚੋਂ ਮਤਲਬ ਇਕੱਲੇ ਨਰਿੰਦਰ ਸਰ ਹੀ ਚੂਜ਼ ਕੀਤੇ ਗਏ ਨੇ, ਹੈ ਨਾ। ਅਤੇ ਮਤਲਬ ਮੇਰੀ ਜੁਆਇਨਿੰਗ ਇਸ ਸਕੂਲ ਵਿੱਚ, ਫਸਟ ਜੁਆਇਨਿੰਗ ਮੇਰੀ ਇਸ ਸਕੂਲ ਵਿੱਚ ਹੀ ਹੈ, ਅਤੇ ਇੱਥੇ ਆ ਕੇ ਮੈਨੂੰ ਪਤਾ ਲੱਗਿਆ ਕਿ ਵੀ ਗੌਰਮੈਂਟ ਸਕੂਲ ਇੰਨੇ ਸੋਹਣੇ ਵੀ ਹੋ ਸਕਦੇ ਆ, ਹੈ ਨਾ, ਇੰਨੀਆਂ ਚੀਜ਼ਾਂ ਵੀ ਹੋ ਸਕਦੀਆਂ ਗੌਰਮੈਂਟ ਸਕੂਲਸ ਦੇ ਵਿੱਚ। ਇੱਥੇ ਪ੍ਰੋਪਰ ਡਰੈਸਿੰਗ ਸੈਂਸ ਦੇ ਵਿੱਚ ਬੱਚੇ ਆਉਂਦੇ ਆ, ਟਾਈ, ਬੈਲਟ, ਐਵਰੀਥਿੰਗ, ਅਤੇ ਹਾਊਸ ਵਾਈਜ਼ ਵੀ ਡਰੈਸਿਸ ਹੈਗੀਆਂ ਬੱਚਿਆਂ ਦੀਆਂ। ਜਿਵੇਂ ਤੁਸੀਂ ਅੱਜ ਦੇਖ ਰਹੇ ਹੋ, ਇੱਥੇ ਅੱਜ Wednesday and Saturday house wise dress ਪਾਉਣੀ ਹੁੰਦੀ ਹੈ ਬੱਚਿਆਂ ਨੇ, ਅਤੇ ਪ੍ਰੋਪਰ ਡਰੈਸ ਵਿੱਚ ਆਉਂਦੇ ਨੇ, ਬਹੁਤ ਸੋਹਣੇ ਲੱਗਦੇ ਨੇ ਬੱਚੇ। ਜਦੋਂ ਅਸੀਂ ਦੇਖਦੇ ਹਾਂ ਵੀ ਬੱਚਿਆਂ ਦਾ ਮੈਂਟਲ ਲੈਵਲ ਵੀ ਬਹੁਤ ਅੱਛਾ ਹੈ। ਉਹਦਾ ਰੀਜ਼ਨ ਹੈ ਵੀ ਅਸੀਂ ਇੱਥੇ ਬੁੱਕ ਕੱਲੀਆਂ ਬੁੱਕਸ ਵਿੱਚੋਂ ਨਹੀਂ ਪੜ੍ਹਾਈ ਕਰਵਾਉਂਦੇ, ਅਸੀਂ ਐਕਟੀਵਿਟੀਜ਼ ਦੇ ਨਾਲ ਪੜ੍ਹਾਈ ਕਰਵਾਉਂਦੇ ਹਾਂ। ਜਿਵੇਂ ਤੁਸੀਂ ਦੇਖਿਆ ਮੈਥ ਪਾਰਕ ਹੈਗਾ, ਆਪਣਾ ਸੁੰਦਰ ਲਿਖਾਈ ਪਾਰਕ ਹੈ, ਹੈ ਨਾ, ਆਹ I T park ਤੁਸੀਂ ਦੇਖ ਰਹੇ ਹੋ। ਇਹ ਸਾਰੀਆਂ ਚੀਜ਼ਾਂ ਨਾਲ ਬੱਚੇ ਮਤਲਬ ਜਦੋਂ ਇਹਨਾਂ ਚੀਜ਼ਾਂ ਵਿੱਚ ਦੇਖਦੇ ਨੇ, ਇਹਨਾਂ ਚੀਜ਼ਾਂ ਵਿੱਚ ਖੇਡਦੇ ਨੇ, ਤਾਂ ਆਪਣੇ ਆਪ ਉਹਨਾਂ ਦਾ ਇੰਟਰਸਟ ਪੈਦਾ ਹੁੰਦਾ ਵੀ ਆਹ ਚੀਜ਼ਾਂ ਕੀ ਨੇ, ਅਸੀਂ ਇਹਨਾਂ ਨੂੰ ਹੋਰ ਡੀਪਲੀ ਪੁੱਛੀਏ, ਹੈ ਨਾ। ਸਾਡੇ ਤੋਂ ਵੀ ਬਹੁਤ ਪੁੱਛਦੇ ਨੇ ਬੱਚੇ ਵੀ ਸਰ ਇਹ ਕੀ ਚੀਜ਼ ਹੈ, ਅਤੇ ਫਿਰ ਸਾਨੂੰ ਵੀ ਦੱਸਣ 'ਚ ਖੁਸ਼ੀ ਹੁੰਦੀ ਹੈ ਵੀ ਬੱਚਾ ਜਦੋਂ ਆਪ ਕਰ ਰਿਹਾ ਤਾਂ ਅਸੀਂ ਉਹਨੂੰ ਥੋੜ੍ਹਾ ਜਿਹਾ ਪੁਸ਼ ਹੀ ਕਰਨਾ।
ਹੈ ਨਾ? ਤੇ ਸਾਨੂੰ ਆਪ ਨੂੰ ਵੀ ਬਹੁਤ ਮਾਣ ਹੁੰਦਾ ਤੇ ਇਹ ਸਭ ਕੁਝ ਹੋਇਆ ਸਰ ਦੇ ਕਾਰਨ ਹੀ ਹੈ, ਹੈ ਨਾ? ਜੇ ਸਰ ਦਾ ਵਿਜ਼ਨ ਸੀਗਾ ਕੁਝ, ਹੈ ਨਾ, ਤੇ ਤਾਂ ਹੀ ਇੰਨੇ ਪਾਰਕ ਬਣੇ ਨੇ ਸਕੂਲ ਦੇ ਵਿੱਚ। ਸਕੂਲ ਦਾ ਸਾਡੇ ਦਾ ਪਹਿਲਾਂ ਸਟੇਟ ਅਵਾਰਡ ਵੀ ਰਹਿ ਚੁੱਕਿਆ। ਜੇ ਸਰ ਵਿਜ਼ਨਰੀ ਸੀਗੇ, ਹੈ ਨਾ, ਬਹੁਤ ਅੱਛਾ ਸਕੂਲ ਬਣਿਆ ਹੋਇਆ ਤਾਂ ਹੀ।
ਸਰ, ਅ, ਜਿਸ ਤਰ੍ਹਾਂ ਤੁਹਾਡੀ ਯੰਗ ਏਜ ਆ, ਲੱਗਦਾ ਸੀ ਕਿ ਪ੍ਰਾਈਵੇਟ ਸਕੂਲ ਦੇ ਵਿੱਚ ਜਿਵੇਂ ਪ- ਵੀ ਫਰਕ ਲੱਗਦਾ ਹੋਊਗਾ ਤੁਹਾਨੂੰ, ਸੋਚਦੇ ਹੋਵੋਗੇ ਵੀ ਮੈਂ ਕਿਹੜੇ ਸਕੂਲ 'ਚ ਜਾ ਰਿਹਾ ਵਾਂ, ਕਿੱਦਾਂ ਦਾ ਸਕੂਲ ਅੱਗੇ ਮਿਲੂਗਾ, ਪਰ ਆ ਕੇ ਕੁਝ ਡਿਫਰੈਂਟ ਦੇਖਣ ਨੂੰ?
ਸਰ, ਮਤਲਬ ਮੇਰੀ ਜੁਆਇਨਿੰਗ ਤੋਂ ਪਹਿਲਾਂ ਤਾਂ ਗੌਰਮੈਂਟ ਸਕੂਲਸ ਦਾ ਜਿਵੇਂ ਆਪਣਾ ਨਜ਼ਰੀਆ ਹੁੰਦਾ ਹੈ ਨਾ, ਮਤਲਬ ਬਾਕੀ ਸਕੂਲਸ ਵੀ ਬਹੁਤ ਅੱਛੇ ਹੁੰਦੇ ਨੇ, ਬਟ ਇੱਥੇ ਆ ਕੇ ਕੁਝ ਨਵਾਂ ਦੇਖਣ ਨੂੰ ਮਿਲਿਆ, ਜਿਵੇਂ ਇੰਨੇ ਪਾਰਕ ਇੰਨੇ ਪਾਰਕ। ਮੈਂ ਮੇਰੀ ਸਾਰੀ ਸਟੱਡੀ ਕਨਵੈਂਟ ਸਕੂਲਾਂ ਵਿੱਚ ਆ, ਮੈਂ ਪਬਲਿਕ ਵਿੱਚ ਹੀ ਪੜ੍ਹਿਆ, ਮਤਲਬ ਪ੍ਰਾਈਵੇਟ ਸਕੂਲਸ ਦੇ ਵਿੱਚ ਹੀ ਪੜ੍ਹਿਆ ਤੇ ਇੰਨੇ ਪਾਰਕ ਕਦੇ ਮੈਂ ਆਪਦੇ ਸਕੂਲਸ ਵਿੱਚ ਵੀ ਨਹੀਂ ਦੇਖੇ ਗਏ। ਮਤਲਬ ਸੁੰਦਰ ਲਿਖਾਈ park, math mathematical park, traffic signal park, ਇਹ ਸਾਰੀਆਂ ਚੀਜ਼ਾਂ ਬੱਚਿਆਂ ਲਈ ਬਹੁਤ ਅੱਛੀਆਂ ਨੇ।
ਮੇਰਾ ਨਾਮ ਪ੍ਰਦੀਪ ਕੌਰ ਹੈ ਜੀ, ਮੈਂ ਸਰਕਾਰੀ ਪ੍ਰਾਇਮਰੀ ਸਮਾਜ ਸਕੂਲ ਜੰਡਿਆਲੀ ਵਿਖੇ ਪੜ੍ਹਾ ਰਹੀ ਹਾਂ।
ਤੇ ਮੈਮ, ਤੁਹਾਡੇ ਜਿਹੜੇ ਸਾਥੀ ਟੀਚਰ ਨੇ, ਤੁਹਾਡੇ ਹੈਡ ਟੀਚਰ ਨੇ, ਉਹਨਾਂ ਨੂੰ ਨੈਸ਼ਨਲ ਅਵਾਰਡ ਨਾਲ ਸਨਮਾਨਿਤ ਕੀਤਾ ਜਾ ਰਿਹਾ ਵਾ, ਚੋਣ ਹੋ ਚੁੱਕੀ ਹੈ, ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ?
ਹਾਂਜੀ ਸਰ, ਬਹੁਤ ਮਾਣ ਮਹਿਸੂਸ ਹੋ ਰਿਹਾ ਕਿਉਂਕਿ ਸਰ ਦੀ ਇਸ ਅਵਾਰਡ ਲਈ ਬਹੁਤ ਜ਼ਿਆਦਾ ਮਿਹਨਤ ਹੈ ਅਤੇ ਪਰਮਾਤਮਾ ਨੇ ਅੱਜ ਇਸ ਮਿਹਨਤ ਨੂੰ ਫਲ ਲਾਇਆ। ਸਰ ਨੇ ਬੱਚਿਆਂ ਦਾ ਹਰ ਪੱਖੋਂ ਧਿਆਨ ਰੱਖਿਆ, ਬੱਚਿਆਂ ਲਈ ਵੱਖ ਵੱਖ ਐਕਟੀਵਿਟੀਆਂ ਚਲਵਾਈ ਚਲਾਈਆਂ ਜਾ ਰਹੀਆਂ ਨੇ ਸਕੂਲ ਦੇ ਵਿੱਚ, ਔਰ ਬੇ ਬੇਸਿਕਲੀ ਜਿਹੜਾ ਬੱਚਿਆਂ ਨੂੰ ਐਕਟੀਵਿਟੀ ਥਰੂ ਪੜ੍ਹਾਇਆ ਜਾ ਰਿਹਾ, ਜਿਹੜਾ ਕਿ ਬੱਚਿਆਂ ਦਾ ਸਿੱਖਣਾ ਸਥਾਈ ਹੋ ਰਿਹਾ। ਜਿਵੇਂ ਦੇਖੋ, ਸਾਡੀ ਜਿਹੜੀ ਸਿੱਖਿਆ ਉਹ ਬੱਚੇ ਜਿੱਦਾਂ ਇੱਕ ਪਾਣੀ ਡੁੱਲ ਰਿਹਾ ਟੂਟੀ ਦਾ, ਠੀਕ ਹੈ, ਸਾਡੀ ਜਿਹੜੀ ਸਿੱਖਿਆ ਬੱਚਿਆਂ ਨੂੰ ਇੱਦਾਂ ਦਿੱਤੀ ਜਾਂਦੀ ਹੈ ਕਿ ਬੱਚੇ ਜਿਹੜੇ ਆਪਣੇ ਮੈਂਟਲੀ ਤੌਰ 'ਤੇ ਇੱਦਾਂ ਪ੍ਰਿਪੇਅਰ ਹੋ ਜਾਂਦੇ ਆ ਵੀ ਜੇ ਮਤਲਬ ਇਕੱਲਾ ਕਿਤਾਬਾਂ 'ਚ ਹੀ ਨਹੀਂ ਪੜ੍ਹਾਇਆ ਜਾਂਦਾ, ਉਹ ਜੇ ਰਸਤੇ ਵਿੱਚ ਕਿਤੇ ਟੂਟੀ ਦਾ ਪਾਣੀ ਚੱਲ ਰਿਹਾ ਤਾਂ ਉਹਨੂੰ ਬੰਦ ਕਰਦੇ ਆ। ਮੀਨਸ ਕਿ ਉਹਨਾਂ ਦੇ ਮਾਇੰਡ 'ਚ ਇਹ ਚੀਜ਼ ਬੈਠ ਗਈ ਕਿ ਪਾਣੀ ਨੂੰ ਵੇਸਟ ਨਹੀਂ ਕਰਨਾ। ਇੱਦਾਂ ਦੀ ਸਿੱਖਿਆ ਵੀ ਮਤਲਬ ਬੱਚੇ ਸਥਾਈ ਸਿੱਖ ਰਹੇ ਆ ਇਹਦੇ ਬਾਰੇ।
ਲੱਗਦਾ ਕਿ ਕਲਾਸਰੂਮ ਵੀ ਬਹੁਤ ਸੁੰਦਰ ਆ ਤੇ ਬੱਚਿਆਂ ਦੀ ਯੂਨੀਫਾਰਮ?
ਹਾਂਜੀ ਸਰ, ਬੱਚਿਆਂ ਦੀ ਯੂਨੀਫਾਰਮ ਬਾਕੀ ਸਕੂਲ ਦੇ ਅਕੋਰਡਿੰਗ ਚੇਂਜ ਹੈਗੀ, ਡਿਫਰੈਂਟ ਹੈਗੀ, ਜਿਹੜਾ ਕਿ ਸਾਡੇ ਸਕੂਲ ਨੂੰ ਇੱਕ ਵੱਖਰੀ ਦਿੱਖ ਪ੍ਰਦਾਨ ਕਰਦੀ ਹੈ।
ਪੜ੍ਹਾਈ ਦੇ ਨਾਲ ਨਾਲ ਐਕਟੀਵਿਟੀ ਵੀ।
ਹਾਂਜੀ ਸਰ, ਐਕਟੀਵਿਟੀ ਬਹੁਤ ਹੁੰਦੀਆਂ ਨੇ ਅਤੇ ਬੱਚੇ ਐਕਟੀਵਿਟੀ ਥਰੂ ਹੀ ਸਿੱਖ ਰਹੇ। ਮੇਨਲੀ ਜਿਹੜੀ ਇੱਥੋਂ ਦੀ ਐਜੂਕੇਸ਼ਨ ਉਹ ਐਕਟੀਵਿਟੀ ਥਰੂ ਹੀ ਹੈ।
ਮੈਮ, ਜਦੋਂ ਤੁਸੀਂ ਆਉਣਾ ਸੀ ਸਕੂਲ ਦੇ ਵਿੱਚ, ਤੁਹਾਡੀ ਕਹਿੰਦੇ ਪਹਿਲੀ ਪੋਸਟਿੰਗ ਤੁਹਾਡੀ ਇਸ ਸਕੂਲ 'ਚ ਹੋਈ ਹੈ, ਕਿਸ ਤਰ੍ਹਾਂ ਸੋਚਿਆ ਸੀ ਸਕੂਲ ਜਿਹੜਾ ਸੋਚ ਦੇ ਮੁਤਾਬਕ?
ਹਾਂਜੀ ਸਰ, ਹਾਂਜੀ ਸਰ। ਹਾਂਜੀ ਸਰ, ਇਹ ਬਹੁਤ ਸਾਡੇ ਲਈ ਮਾਣ ਵਾਲੀ ਗੱਲ ਹੈ ਕਿ ਅਸੀਂ ਸਭ ਤੋਂ ਪਹਿਲਾਂ ਇਸ ਸਕੂਲ ਦੇ ਵਿੱਚ ਜੁਆਇਨ ਕੀਤਾ ਔਰ ਸਰ ਦੀ ਰਹਿਨੁਮਾਈ ਹੇਠ ਅਸੀਂ ਬਹੁਤ ਕੁਛ ਸਿੱਖ ਰਹੇ ਹੋ।
ਹੁਣ ਟੀਮ 'ਚ ਵੀ ਖੁਸ਼ੀ ਹੈ ਜੀ।
ਬਹੁਤ ਸਰ।